ਹੈਲੋ ਜੀ, ਸਤਿ ਸ਼੍ਰੀ ਅਕਾਲ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਫਰਾਕ ਦੀ ਕਟਿੰਗ ਤੇ stitching. ਆਪਾਂ ਬੇਬੀ ਫਰੋਕ ਦੀ ਕਟਿੰਗ ਕਰਾਂਗੇ ਤੇ stitching ਕਰਾਂਗੇ, ਬਹੁਤ ਹੀ ਸਿੰਪਲ ਤਰੀਕੇ ਨਾਲ ਕਰਾਂਗੇ ਆਪਾਂ। ਪਹਿਲਾਂ ਆਪਾਂ ਸਾਰਿਆਂ ਨੂੰ ਪਹਿਲਾਂ ਆਪਾਂ ਸਿੰਪਲ ਫਰੋਕ ਦੀ ਕਟਿੰਗ ਕਰਨੀ ਹੈ, ਠੀਕ ਹੈ ਜੀ, ਵੀ ਜਿਹੜੀ ਸਾਰਿਆਂ ਨਾਲੋਂ ਸੌਖੀ ਈਜ਼ੀ ਹੈ, ਵੀ ਆਪਾਂ ਛੋਟੇ ਬੱਚੇ ਦੀ ਬਣਾਉਣੀ ਆ, ਤੇ ਜਿਵੇਂ ਆਪਾਂ ਛੋਟੇ ਬੱਚੇ ਦੀ ਬਣਾਵਾਂਗੇ ਉਵੇਂ ਵੱਡੇ ਬੱਚਾ ਵੱਡਿਆਂ ਦੀ ਵੀ ਬਣ ਜਾਣੀ ਹੈ, ਠੀਕ ਹੈ। ਤੇ ਆਪਣਾ ਮੇਨ ਮਕਸਦ ਅੱਜ ਆਪਾਂ ਫਰੋਕ ਦੀ ਕਟਿੰਗ ਕਰਨਾ, ਸਿੰਪਲ ਕਟਿੰਗ ਕਿੱਦਾਂ ਹੁੰਦੀ ਹੈ ਤੇ ਇਹਦੀ stitching ਸਾਰਿਆਂ ਨਾਲੋਂ ਸੌਖੇ ਤਰੀਕੇ ਨਾਲ ਤੁਹਾਨੂੰ stitching ਵੀ ਸਿਖਾਵਾਂਗੇ। ਤੇ ਇਹ ਕੋਈ ਬਾਹਲਾ ਵੱਡਾ ਕੰਮ ਨਹੀਂ ਹੁੰਦਾ, ਮਿੰਟਾਂ ਸਕਿੰਟਾਂ ਦਾ ਕੰਮ ਹੈ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਫਰੋਕ ਦੀ ਕਟਿੰਗ, ਤੇ ਮੈਂ ਤੁਹਾਨੂੰ ਕਟਿੰਗ ਕਰਕੇ ਦੱਸਦੀ ਹਾਂ, ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਵਾਓ ਕਰੋ ਤੇ ਕਰਵਾਓ, ਸ਼ੇਅਰ ਕਰੋ ਤੇ ਹੋਰ ਭੈਣਾਂ ਤੋਂ ਕਰਾਓ, ਹਨਾ, ਤੇ ਤਾਂ ਜੋ ਆਪਣੇ ਵਰਗੀਆਂ ਹੋਰ ਭੈਣਾਂ ਵੀ ਆਪਣੇ ਘਰੇ ਬੈਠੀਆਂ ਬਹੁਤ ਕੁਝ ਸਿੱਖ ਸਕਣ, ਹਨਾ। ਤੇ ਬਸ ਆਪਣਾ ਮੇਨ ਮਕਸਦ ਇਹੀ ਹੈ। ਤੇ ਇੱਕ ਮੈਂ ਵੀਡੀਓ ਥੋੜ੍ਹੀ ਜਿਹੀ ਲੇਟ ਕਿਉਂ ਪਾਉਂਦੀ ਆ, ਮੈਨੂੰ ਆਏਂ ਆ ਵੀ ਵੀ ਮੈਂ ਫਾਸਟ ਫਾਸਟ ਵੀਡੀਓ ਪਾਈ ਜਾਵਾਂ, ਕਿਤੇ ਤੁਹਾਡੇ ਕੋਲ ਪ੍ਰੈਕਟਿਸ ਕਰਨ ਦਾ ਟਾਈਮ ਹੀ ਨਾ ਮਿਲੇ। ਤੇ ਜਿਹੜੀ ਮੈਂ ਹੁਣ ਕਟਿੰਗ ਕਰੂੰਗੀ ਤਾਂ ਤੁਸੀਂ ਇਹਦੀ ਨਾ ਤੁਸੀਂ ਆਪ ਪ੍ਰੈਕਟੀਕਲ ਕਰਕੇ ਦੇਖਣਾ, ਨਾਲ ਦੀ ਨਾਲ ਪ੍ਰੈਕਟੀਕਲ ਕਰੋਗੇ ਤਾਂ ਤੁਸੀਂ ਬਹੁਤ ਜਲਦੀ ਸਿੱਖ ਜਾਓਗੇ। ਇਕੱਲਾ ਦੇਖ ਕੇ ਛੱਡ ਦੇਣਾ ਉਹ ਨਹੀਂ ਇੰਨਾ ਪੱਲੇ ਪੈਂਦਾ ਜਿੰਨਾ ਆਪਾਂ ਆਪਦੇ ਹੱਥੀਂ ਕਰਕੇ ਦੇਖਦੇ ਹਾਂ ਨਾ। ਤੇ ਸੋ ਆਪਾਂ ਨੂੰ ਟਾਈਮ ਵੇਸਟ ਕਰਨ ਦਾ ਵੀ ਆਪਾਂ ਨੂੰ ਤਾਂ ਹੀ ਫਾਇਦਾ ਨਾ, ਤੇ ਆਪਾਂ ਜੇ ਕਰੀਏ, ਜੇ ਆਪਾਂ ਨੂੰ ਇਹ ਚੀਜ਼ ਆਉਂਦੀ ਆ ਤਾਂ ਆਪਾਂ ਦੇਖ ਕੇ ਸਕਿੱਪ ਕਰ ਸਕਦੇ ਹਾਂ, ਜੇ ਨਹੀਂ ਆਉਂਦੀ ਤਾਂ ਤੁਸੀਂ ਜ਼ਰੂਰ ਟਰਾਈ ਕਰੋ। ਆਪਾਂ ਵੀ ਇਹਦੀ ਕਿਵੇਂ stitching ਕਰਾਂਗੇ, ਕਿਵੇਂ ਕਟਿੰਗ ਕਰਾਂਗੇ, ਕਿਵੇਂ ਆਪਾਂ ਵਾਧੂ ਕੱਪੜੇ ਨੂੰ ਕਿਵੇਂ ਯੂਜ਼ ਕਰ ਸਕਦੇ ਹਾਂ। ਹਰ ਇੱਕ ਦੇ ਜਿਵੇਂ ਲੇਡੀਜ਼ ਆ, ਉਹਦੇ ਸੂਟ ਚੋਂ ਇੱਕ ਛੋਟੀ ਫਰੋਕ ਦਾ ਕੱਪੜਾ ਬਚ ਹੀ ਜਾਂਦਾ ਨਾ, ਇੱਕ ਸੂਟ ਚੋਂ ਬਚਦਾ ਤਾਂ ਦੋਵਾਂ ਚੋਂ ਰਲਾ ਮਿਲਾ ਕੇ ਦੋਨਾਂ ਦੀ ਇੱਕ ਆਪਾਂ ਫਰੋਕ ਬਣਾ ਸਕਦੇ ਹਾਂ। ਅੱਜ ਮੇਰੇ ਕੋਲ ਹੈਗੇ ਆ ਦੋ ਟੋਟੇ ਆ, ਇਹ ਦੋ ਤਰ੍ਹਾਂ ਦੇ ਸੂਟ ਸੀ, ਕੁਛ ਇਹਦੇ ਚੋਂ ਬਚਿਆ, ਕੁਛ ਇਹਦੇ ਚੋਂ ਬਚਿਆ। ਇਹਦੇ ਆਪਾਂ ਇਹਦੀ ਬਣਾਵਾਂਗੇ ਆਪਾਂ ਉੱਪਰਲੀ ਬੋਡੀਜ਼ ਤੇ ਇਹਦੇ ਆਪਾਂ ਨੀਚੇ ਪਾਵਾਂਗੇ ਫਰੈਲਸ, ਠੀਕ ਹੈ ਜੀ। ਤੇ ਅੱਜ ਹੁਣ ਆਪਾਂ ਪਹਿਲਾਂ ਜਿਵੇਂ ਤੁਹਾਨੂੰ ਦੱਸਦੇ ਹਾਂ ਮੇਜ਼ਰਮੈਂਟ ਕਿਵੇਂ ਲੈਣਾ ਫਰੋਕ ਦਾ, ਨਾਪ ਕਿਵੇਂ ਲੈਣਾ। ਨਾਪ ਲੈਣ ਲਈ ਪਹਿਲਾਂ ਆਪਾਂ ਨੂੰ ਇਹਦੇ ਮਿਣਨੀ ਪੈਣੀ ਆ ਪੇਟੀ, ਇਹ ਆਪਣੀ ਹੈਗੀ ਆ ਅੱਠ, ਠੀਕ ਹੈ ਜੀ। ਤੇ ਆਪਾਂ ਥੋੜ੍ਹੀ ਜਿਹੀ ਇਸ ਤੋਂ ਵੱਡੀ ਬਣਾਉਣੀ ਹੈ, ਇਹ ਛੋਟੀ ਹੀ ਹੋ ਗਈ ਫਰੋਕ, ਇਹ ਤੋਂ ਥੋੜ੍ਹੀ ਜਿਹੀ ਬਣਾਉਣੀ ਆ। ਆਪਾਂ ਰੱਖਾਂਗੇ ਸਾਢੇ ਨੌ ਲੰਬਾਈ, ਸਾਢੇ ਨੌ, ਤੇ ਇਹਦੀ ਵਿਡਥ ਚੌੜਾਈ ਕਿੰਨੀ ਰੱਖਾਂਗੇ? ਬਾਰਾਂ, ਸਾਢੇ ਬਾਰਾਂ ਤਿਆਰ ਕਰਾਂਗੇ ਆਪਾਂ, ਇਹਦੀ ਕਟਿੰਗ ਕਰਾਂਗੇ ਸਾਢੇ ਤੇਰਾਂ।
ਠੀਕ ਹੈ ਜੀ। ਇਧਰੋਂ ਸਾਢੇ ਤੇਰਾਂ, ਇਧਰੋਂ ਸਾਢੇ ਨੌ, ਠੀਕ ਹੈ ਜੀ। ਇਹ ਇਹਦੀ ਲੰਬਾਈ ਤੇ ਚੌੜਾਈ। ਇਹਦਾ ਆ ਕੀ ਹੈ? ਸ਼ੋਲਡਰ, ਮਤਲਬ ਤੀਰਾ ਛੋਟੇ ਬੱਚੇ ਦਾ ਸਾਢੇ ਨੌ ਹੋਇਆ ਪਿਆ, ਠੀਕ ਹੈ ਜੀ, ਸਾਢੇ ਨੌ। ਆਪਾਂ ਰੱਖਾਂਗੇ ਨੌ ਰੱਖ ਲਾਂਗੇ, ਠੀਕ ਹੈ। ਸਾਢੇ ਚਾਰ ਬਣ ਜੂਗਾ ਤੀਰਾ, ਸਾਢੇ ਚਾਰ, ਠੀਕ ਹੈ ਜੀ। ਤੇ ਆਰਮ ਹੋਲ ਕਿੰਨਾ ਦਾ ਇਹ ਮੈਨ ਆਪਾਂ ਇਹ ਕਿੰਨਾ? ਪੰਜ, ਠੀਕ ਹੈ। ਮੋਢਾ ਹੈਗਾ ਪੰਜ ਇੰਚ, ਠੀਕ ਹੈ ਜੀ। ਤੇ ਹੁਣ ਆਪਾਂ ਇਹਦਾ ਨੀਚਲਾ ਪਾਰਟ ਦੇਖਦੇ ਹਾਂ, ਠੀਕ ਹੈ। ਨੀਚੇ ਵਾਲਾ ਵੀ ਆਪਾਂ ਕਾਫੀ ਲੰਬਾ ਰੱਖਣਾ ਇਹਦੇ ਤੋਂ। ਬਸ ਮੈਂ ਤੁਹਾਨੂੰ ਦੱਸਦੀ ਹਾਂ ਵੀ ਨੀਚੇ ਵਾਲਾ ਵੀ ਇੱਥੋਂ ਲੈ ਕੇ ਜਿੰਨਾ ਵੀ ਤੁਸੀਂ ਰੱਖਣਾ ਹੋਊਗਾ, ਛੋਟਾ ਰੱਖਣਾ ਘੱਟ ਘਟਾ ਲਓ, ਵੱਧ ਰੱਖਣਾ ਵਧਾ ਲਓ, ਠੀਕ ਹੈ। ਇਹਦੀ ਲੰਬਾਈ ਆਪਾਂ ਆਪਣੇ ਅਕੋਰਡਿੰਗ ਰੱਖਾਂਗੇ, ਠੀਕ ਹੈ ਜੀ। ਤੇ ਬਾਕੀ ਬਾਅਦ ਚ ਆ ਗਈ ਇਹ ਵਲਾਂ ਦੀ ਗੱਲ ਗੱਲ ਜਿਵੇਂ ਆ ਚੁੰਡੀ ਵਾਲੇ ਵਾਲ ਹੈ ਹਨਾ, ਤੇ ਇਹ ਆਪਾਂ ਆਪਦੇ ਹਿਸਾਬ ਨਾਲ ਪਾ ਸਕਦੇ ਹਾਂ ਵੀ ਆਪਣੇ ਕੋਲੇ ਕੱਪੜੇ ਦੀ ਕਿੰਨੀ ਕੁ ਚੌੜਾਈ ਹੈ, ਠੀਕ ਹੈ। ਜੇ ਘੱਟ ਚੌੜਾਈ ਤੇ ਘੱਟ 'ਚ ਵੀ ਪੈ ਜਾਣਗੇ, ਵੱਧ ਚੌੜਾਈ ਹੈ ਤੇ ਵੱਧ 'ਚ ਵੀ ਪੈ ਜਾਣਗੇ, ਠੀਕ ਹੈ। ਇਹ ਲੰਬਾਈ ਤੇ ਚੌੜਾਈ ਆਪਣੇ ਅਕੋਰਡਿੰਗ ਹੈ, ਠੀਕ ਹੈ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਕੱਪੜੇ ਤੇ ਕਿਵੇਂ ਲੈਣਾ ਆਪਾਂ ਮੇਜ਼ਰਮੈਂਟ, ਠੀਕ ਹੈ ਜੀ। ਇਹ ਕੱਪੜਾ ਇਹਨੂੰ ਆਪਾਂ ਫੋਲਡ ਕਰ ਲੈਂਦੇ ਹਾਂ, ਠੀਕ ਹੈ ਜੀ। ਫੋਲਡ ਤੇ ਵੀ ਜਿਹੜੇ ਚੌਕ ਦੀਆਂ ਨਿਸ਼ਾਨੀਆਂ ਹੋਣਗੀਆਂ ਉਹ ਪੁੱਠੇ ਪਾਸੇ ਰਹਿ ਜਾਣ, ਸਿੱਧੇ ਪਾਸੇ ਨਾ ਸ਼ੋ ਹੋਣ, ਨਹੀਂ ਤਾਂ ਨਾ ਦਾਗ ਉੱਪਰ ਲੱਗੇ ਲੱਗੇ ਪੈਨ ਪੁੰਨ ਦੇ ਦਾਗ ਜੇ ਜਾਂਦੇ ਨਹੀਂ ਜਲਦੀ ਤੇ ਉੱਪਰ ਸ਼ੋ ਹੁੰਦੇ ਰਹਿੰਦੇ ਆ। ਹੁਣ ਆਪਾਂ ਇਹਦੀ ਲੰਬਾਈ ਦੇਖਦੇ ਹਾਂ, ਆਪਣੇ ਕੋਲ ਇਹਦੀ ਲੰਬਾਈ ਕਿੰਨੀ ਬਣਦੀ ਆ। ਲਓ ਜੀ, ਲੰਬਾਈ ਹੈਗੀ ਆ ਸਾਢੇ ਚੌਦਾਂ, ਆਪਾਂ ਨੂੰ ਕਿੰਨੀ ਚਾਹੀਦੀ ਆ? ਸਾਢੇ ਨੌ, ਠੀਕ ਹੈ ਜੀ। ਇੱਥੋਂ ਆਪਾਂ ਇਹਦੀ ਲਾਉਂਦੇ ਆ ਲੰਬਾਈ, ਠੀਕ ਹੈ ਜੀ। ਤੇ ਚੌੜਾਈ ਆਪਾਂ ਨੂੰ ਕਿੰਨੀ ਚਾਹੀਦੀ ਸੀ? ਸਾਢੇ ਤੇਰਾਂ, ਠੀਕ ਹੈ ਜੀ। ਇਧਰੋਂ ਸਾਢੇ ਨੌ, ਇੱਥੋਂ ਵੀ ਸਾਢੇ ਨੌ। ਹੁਣ ਆਪਾਂ ਇਹਨੂੰ ਮੈਚ ਕਰ ਦਿਆਂਗੇ। ਠੀਕ ਹੈ ਜੀ। ਹੁਣ ਆਪਾਂ ਚੌਰਸ ਬਾਕਸ ਦੀ ਕਟਿੰਗ ਕਰ ਲਾਂਗੇ।
ਲਓ ਜੀ, ਹੁਣ ਹੋ ਗਈ ਇਹਦੇ ਉੱਪਰਲੇ ਪਾਰਟ ਦੀ ਕਟਿੰਗ, ਠੀਕ ਹੈ ਜੀ। ਹੁਣ ਜਿਹੜਾ ਜਿਵੇਂ ਇਹਦੇ ਨੀਚੋਂ ਥੋੜ੍ਹਾ ਜਿਹਾ ਵੱਧ ਘੱਟ ਹੈ, ਇਹਨੂੰ ਆਪਾਂ ਸੈੱਟ ਕਰ ਲਾਂਗੇ, ਕਟਿੰਗ ਕਰ ਲਾਂਗੇ, ਨਹੀਂ ਸਟਿਚਿੰਗ ਵੇਲੇ ਖਰਾਬ ਕਰਦਾ ਆਪਾਂ ਨੂੰ। ਜਿਹੜੀਆਂ ਵਾਧਾਂ ਘਾਟਾਂ ਨਾ, ਉਹ ਪਹਿਲਾਂ 'ਚ ਕੱਟ ਲੈਣੀਆਂ ਚਾਹੀਦੀਆਂ। ਤੇ ਇਹਦਾ ਮੋਢਾ ਕਿੰਨਾ ਸੀ? ਮੋਢਾ ਸੀ ਪੰਜ, ਤੀਰਾ ਸੀ ਸਾਢੇ ਚਾਰ। ਹੁਣ ਆਪਾਂ ਇੱਥੇ ਕਿੰਨੇ ਤੇ ਨਿਸ਼ਾਨੀ ਲਾਵਾਂਗੇ? ਇੱਥੇ ਸਾਢੇ ਚਾਰ, ਸਵਾ ਚਾਰ, ਠੀਕ ਹੈ ਜੀ। ਤੇ ਆਪਣਾ ਮੋਢਾ ਕਿੰਨਾ ਹੈ? ਪੰਜ ਹੈ, ਆਪਾਂ ਲਾਵਾਂਗੇ ਸਾਢੇ ਚਾਰ ਤੇ, ਠੀਕ ਹੈ। ਤੇ ਆਪਣੀ ਚੌੜਾਈ ਤੇਰਾਂ ਹੀ ਆ, ਮੰਨ ਲਓ ਇੱਥੋਂ ਛਾਤੀ ਕੋਲੋਂ ਬੱਚੇ ਦਾ ਕਿੰਨਾ ਹੋਊਗਾ? ਬਾਰਾਂ ਤੇਰਾਂ ਹੀ, ਠੀਕ ਹੈ ਜੀ। ਇਹ ਆ ਦੇਖੋ, ਛਾਤੀ ਕੋਲੋਂ ਆ ਹੈਗਾ ਆਪਣਾ ਬਾਰਾਂ, ਠੀਕ ਹੈ। ਹੁਣ ਆਪਾਂ ਇੱਥੇ ਨਿਸ਼ਾਨੀ ਲਾਵਾਂਗੇ ਛੇ ਤੇ। ਜਦੋਂ ਆਪਾਂ ਐਂ ਕਰਕੇ ਗੁਲਾਈ ਪਾਵਾਂਗੇ, ਪਹਿਲਾਂ ਆਪਾਂ ਚੌਰਸ ਬਣਾ ਲੈਣੇ ਆ, ਜਦੋਂ ਐਂ ਕਰਕੇ ਆਪਾਂ ਗੁਲਾਈ ਪਾਵਾਂਗੇ ਨਾ, ਆਪਣਾ ਮੋਢਾ ਪੰਜ ਰਹਿ ਜਾਣਾ, ਠੀਕ ਹੈ। ਆਪਾਂ ਸਾਢੇ ਚਾਰ ਕੱਟਿਆ ਤੇ ਇੱਥੋਂ ਜਮਾਂ ਸਿਉਂ ਤੱਕ ਪੰਜ ਆ ਜਾਊਗਾ, ਠੀਕ ਹੈ ਜੀ। ਦਿਸ ਰਿਹਾ ਨਾ ਆਪਣਾ? ਇੰਨੀ ਇੰਨੀ ਆਪਣੀ ਇਹਦੇ ਵਿੱਚ ਕਾਟ ਪੈ ਜਾਣੀ ਆ। ਲਓ ਜੀ, ਹਾਂਜੀ। ਤੇ ਆਪਾਂ ਇਹਦਾ ਬਣਾਉਣਾ ਗੋਲ ਗਲਾ, ਠੀਕ ਹੈ। ਗਲਾ, ਗਲੇ ਦੀ ਡੂੰਘਾਈ ਦੇਖੋ ਤੁਸੀਂ ਕਿੰਨੀ ਕੁ ਹੈ। ਆਹ ਦੇਖੋ, ਢਾਈ ਕੁ ਹੈ, ਅੱਗੋਂ ਢਾਈ ਹੈ। ਮਤਲਬ ਜੇ ਆਪਾਂ ਇੱਥੋਂ ਰੱਖਾਂਗੇ, ਆ ਨੀਚੋਂ ਵੀ ਉਹਨਾਂ ਨੇ ਇੱਕ ਇੰਚ ਦੀ ਪਾਈ ਆ ਤੇ ਬੈਕ ਤੋਂ ਇੱਕ ਇੰਚ ਆ, ਮੂਹਰੋਂ ਢਾਈ ਹੈ, ਠੀਕ ਹੈ। ਆਪਾਂ ਲਾਵਾਂਗੇ ਢਾਈ ਤੇ ਨਿਸ਼ਾਨ, ਇੱਕ ਲਾਵਾਂਗੇ ਆਪਾਂ ਇੱਕ ਤੇ, ਠੀਕ ਹੈ ਜੀ। ਤੇ ਆ ਜਿਹੜੀ ਮੋਢੇ ਵਾਲੀ ਸੀਨ ਹੈ, ਮੰਨ ਲਓ ਆਹ ਦੇਖੋ ਨਾ, ਨੀਚੇ ਦੀਂਹਦੀ ਆਪਣੀ, ਇੱਥੋਂ ਲੈ ਕੇ ਇੱਥੋਂ ਤੱਕ ਆਪਣਾ ਹੈਗਾ ਦੋ ਇੰਚ। ਆਪਾਂ ਇੱਧਰੋਂ ਛੱਡ ਦਿਆਂਗੇ ਸਵਾ ਕੁ ਦੋ। ਪਹਿਲਾਂ ਨਾ ਚੌਰਸ ਬਾਕਸ ਬਣਾ ਲਿਆ ਕਰੋ, ਫਿਰ ਤੁਹਾਨੂੰ ਨਾ ਗੋਲਾਈ ਪਾਉਣੀ ਆ ਸੌਖੀ ਲੱਗੂਗੀ। ਇਹਦਾ ਵੀ ਜਿਵੇਂ ਚੌਰਸ ਬਾਕਸ ਬਣਾ ਲਿਆ, ਆ ਜਿਹੜਾ ਇੱਕ ਇੰਚ ਵਾਲਾ ਇਹ ਬੈਕ ਵਾਲਾ ਤੇ ਜਿਹੜਾ ਢਾਈ ਇੰਚ ਵਾਲਾ ਇਹ ਫਰੰਟ ਵਾਲਾ, ਠੀਕ ਹੈ ਜੀ।
ਆ ਲਓ ਜੀ, ਜਿਹੜਾ ਇੱਕ ਇੰਚ ਵਾਲਾ ਉਹ ਤਾਂ ਆਪਾਂ ਸਾਰੀਆਂ ਤਾਹਿਆਂ ਤੇ ਪੈ ਸਕਦੀ ਇੱਕ ਇੰਚ ਵਾਲੀ ਤਾਂ। ਤੇ ਆ ਲਓ ਜੀ, ਇੱਕ ਇੰਚ ਵਾਲੀ ਪੈ ਗਈ। ਹੁਣ ਜਦੋਂ ਆਪਾਂ ਫਰੰਟ ਵਾਲੀ ਪਾਉਣੀ ਆ ਤਾਂ ਬੈਕ ਵਾਲਾ ਪਾਰਟ ਆਪਾਂ ਬਾਹਰ ਕੱਢ ਦੇਣਾ। ਜੇ ਨਾ ਕੱਢਿਆ ਤਾਂ ਫਿਰ ਆਪਣੇ ਦੋਨਾਂ ਪਾਸੇ ਗਲਾ ਵੱਡਾ ਹੋ ਜਾਣਾ ਨਾ। ਤੁਹਾਨੂੰ ਬਾਹਰ ਕੱਢ ਕੇ ਇਹਦੀ ਇੱਥੇ ਕੱਟ ਪਾ ਦੇਣੀ ਹੈ। ਇਹ ਆ ਗਿਆ ਫਰੰਟ ਗਲਾ, ਠੀਕ ਹੈ ਜੀ। ਆ ਆ ਗਿਆ ਬੈਕ। ਇੱਕ ਗੱਲ ਹੁਣ ਹੋਰ ਹੈ, ਤੇ ਬੱਚੇ ਦਾ ਸਿਰ ਵੱਡਾ ਹੁੰਦਾ ਤੇ ਐਡੇ ਐਡੇ ਕੁ ਗਲੇ ਬੱਚੇ ਦੇ ਸਿਰ 'ਚ ਪੈਣੇ ਨਹੀਂ, ਤਾਂ ਆਪਾਂ ਪਿੱਛੇ ਆਪਾਂ ਕੱਟ ਲਾਵਾਂਗੇ। ਤੁਹਾਨੂੰ ਸਿੰਪਲ ਫੱਟੀ ਲਾਉਣੀ ਦੱਸੂੰਗੀ, ਬਿਲਕੁਲ ਸਿੰਪਲ ਸਿੰਗਲ ਬਟਨ ਵਾਲੀ, ਠੀਕ ਹੈ। ਇਹਦੇ ਲਈ ਆਪਾਂ ਨੂੰ ਕੱਟ ਲਾਉਣਾ ਪਊਗਾ। ਮੰਨ ਲਓ ਮੈਂ ਤਾਂ ਆਪਦੇ ਆਈਡੀਆ ਨਾਲ ਚੱਲ ਰਹੀ ਹਾਂ, ਆਪਾਂ ਚੱਲਾਂਗੇ ਤਿੰਨ ਕੁ ਇੰਚ ਦਾ ਕੱਟ ਲਾ ਦਿਆਂਗੇ, ਠੀਕ ਹੈ ਜੀ। ਆ ਲਓ ਜੀ, ਤਿੰਨ ਦਾ ਲਾ ਲਓ, ਹਾਂਜੀ ਠੀਕ ਹੈ। ਜੇ ਥੋੜ੍ਹਾ ਜਿਹਾ ਵੱਡਾ ਕਰਨਾ ਚੱਲ ਸਾਢੇ ਤਿੰਨ ਦਾ ਲਾ ਲਓ, ਇਹ ਬੱਚੇ ਦਾ ਸਿਰ ਵੱਡਾ ਹੀ ਆ, ਸਾਢੇ ਤਿੰਨ ਦਾ ਲਾ ਲਓ। ਇਹਦੇ ਕੱਟ ਲਾਉਣਾ, ਇਹ ਆ ਲਓ ਜੀ ਲਾਤਾ। ਇਹ ਆਪਣਾ ਇਹ ਆਪਣੀ ਬੈਕ ਸਾਈਡ ਬਣ ਗਈ। ਆਪਾਂ ਇੱਥੇ ਫੱਟੀ ਲਾਵਾਂਗੇ, ਠੀਕ ਹੈ ਜੀ। ਇਹ ਆ ਗਈ ਆਪਣੀ ਫਰੰਟ ਸਾਈਡ, ਠੀਕ ਹੈ ਜੀ। ਆਪਾਂ ਇਹ ਫਰੋਕ ਆਪਾਂ ਬਣਾਵਾਂਗੇ ਵਿਦਆਊਟ ਸਲੀਵ। ਇੱਥੇ ਤੁਸੀਂ ਰੇਬ ਹੀ ਲਾਉਣੀ ਹੈ, ਠੀਕ ਹੈ, ਰੇਬ ਟਾਕੀ। ਰੇਬ ਕਟਿੰਗ ਵੀ ਮੈਂ ਤੁਹਾਨੂੰ ਦੱਸੂੰਗੀ ਰੇਬ ਕਟਿੰਗ ਕਿੱਦਾਂ ਹੁੰਦੀ ਹੈ। ਤੇ ਹੁਣ ਜਿਹੜਾ ਇਹਦਾ ਆਪਾਂ ਨੀਚੇ ਵਾਲਾ ਪਾਰਟ ਬਣਾਉਣਾ ਹੈ, ਉਹ ਆਪਣੇ ਕੋਲ ਆਹ ਕੱਪੜਾ ਹੈਗਾ, ਠੀਕ ਹੈ ਜੀ। ਆਪਾਂ ਇਹਦੀ ਇਹ ਕੱਪੜੇ ਨੂੰ ਨਾਲ ਐਡ ਕਰਾਂਗੇ। ਆ ਲਓ ਜੀ, ਇਹ ਆ ਗਿਆ ਆਪਣਾ ਉੱਪਰ ਵਾਲਾ ਪਾਰਟ। ਹੁਣ ਆਪਾਂ ਕਰਾਂਗੇ ਨੀਚੇ ਵਾਲੇ ਪਾਰਟ। ਆ ਲਓ ਜੀ, ਇਹ ਆਪਣਾ ਸਾਰਾ ਪੀਸ ਇਦਾਂ ਹੀ ਰੱਖ ਲਾਂਗੇ, ਕਿਉਂਕਿ ਮੈਨੂੰ ਇਹ ਆਹ ਫਰਾਕ ਨਾਲੋਂ ਫਰਾਕ ਵੱਡੀ ਚਾਹੀਦੀ ਸੀ, ਠੀਕ ਹੈ। ਆਹ ਦੇਖੋ, ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਸਿਖਾ ਰਹੇ ਹਾਂ, ਕੋਈ ਟੇਢਾ ਵੇਢਾ ਨਹੀਂ, ਕੁਛ ਨਹੀਂ, ਬਸ ਸਿੰਪਲ, ਬਿਲਕੁਲ ਸਿੰਪਲ। ਕੱਪੜੇ ਜਿੰਨਾ ਵੱਧ ਗਿਆ ਆਪਾਂ ਉਹ ਕੱਪੜੇ ਨੂੰ ਨਾਲ ਰੱਖ ਲੈਣਾ। ਇਹ ਚੌਦਾਂ ਇੰਚ ਆ, ਮੈਨੂੰ ਘੱਟੋ ਘੱਟ ਇਹ ਅਠਾਰਾਂ ਇੰਚ ਚਾਹੀਦੀ ਹੈ, ਠੀਕ ਹੈ। ਆਪਾਂ ਅਠਾਰਾਂ ਇੰਚ ਇੱਥੋਂ ਕੱਪੜਾ ਕੱਟਣ ਦੀ ਲੋੜ ਹੀ ਨਹੀਂ, ਕਿਉਂਕਿ ਦੋ ਕੁ ਇੰਚ ਵੱਧ ਹੈ। ਆਹ ਦੇਖੋ, ਇਹ ਵੀਹ ਕੁ ਇੰਚ ਆ ਸਾਰਾ, ਹਾਂ, ਤੇ ਮੈਨੂੰ ਅਠਾਰਾਂ ਤਿਆਰ ਚਾਹੀਦਾ। ਕੁਛ ਨੀਚੋਂ ਫੋਲਡ ਹੋ ਜੂ, ਕੁਛ ਵਿੱਚ ਸੀਨ ਦੇ ਆ ਜੂ। ਇਹ ਕੱਪੜਾ ਮੈਂ ਇੱਦਾਂ ਹੀ ਰੱਖ ਲੂੰ, ਠੀਕ ਹੈ। ਦੋ ਤੈਆਂ, ਇਹਨੂੰ ਵਿਚਾਲੋਂ ਕੱਟ ਕਰ ਦਿੰਦੇ ਹਾਂ।
ਆਹ ਲਓ ਜੀ, ਇਹ ਹੋ ਗਈ ਆਪਣੀ ਫਰੋਕ ਦੀ ਕਟਿੰਗ। ਇਹ ਹੁਣ ਤੁਹਾਨੂੰ ਅੱਗੇ ਮੈਂ ਤੁਹਾਨੂੰ ਇਹਦੀ ਸਟਿਚਿੰਗ ਕਰਕੇ ਦਿਖਾਉਣੀ ਆ। ਸਟਿਚਿੰਗ ਲਈ ਮੇਰੇ ਕੋਲ ਇਹਦੇ ਨਾਲ ਦੀ ਲੈਸਿਸ ਹੈ ਨਹੀਂ ਸੀ, ਰੀਬਨ ਹੈ। ਰੀਬਨ ਮੇਰੇ ਕੋਲੇ ਰੈੱਡ ਕਲਰ ਦਾ ਰੀਬਨ ਹੈ, ਐਕਸਟਰਾ ਬਚਿਆ ਹੋਇਆ ਮੇਰੀ ਡਿਜ਼ਾਈਨਿੰਗ ਚੋਂ, ਤੇ ਆਪਾਂ ਇਹਦੇ ਤੇ ਰੀਬਨ ਰੀਬਨ ਨਾਲ ਤੇ ਵਾਈਟ ਕਲਰ ਦੀ ਲੈਸ ਨਾਲ ਆਪਾਂ ਇਹਦੇ ਤੇ ਡਿਜ਼ਾਈਨਿੰਗ ਕਰਾਂਗੇ ਤੇ ਸਿੰਪਲ ਤਰੀਕੇ ਨਾਲ ਸਟਿਚ ਕਰਾਂਗੇ। ਤੇ ਆਸ ਕਰਦੀ ਹਾਂ ਕਿ ਤੁਸੀਂ ਵੀ ਮੇਰੇ ਵਾਂਗੂ ਮੇਰੇ ਨਾਲ ਨਾਲ ਤੁਸੀਂ ਸਾਰੇ ਕਾਸੇ ਦਾ ਪ੍ਰੈਕਟੀਕਲ ਕਰਕੇ ਦੇਖਣਾ, ਤਾਂ ਜੋ ਤੁਸੀਂ ਵੀ ਸਿੰਪਲ ਫਰੋਕ ਨੂੰ ਬਿਲਕੁਲ ਸਿੰਪਲ ਕਟਿੰਗ ਆ, ਕਟਿੰਗ ਆਪਣੀ ਬਿਲਕੁਲ ਸਿੰਪਲ ਇਹਦੀ ਹੋਈ ਹੈ, ਬਸ ਆਹ ਦੋ ਪਾਰਟ ਦੀ ਹੈ ਨਾ, ਲੰਬਾਈ ਤੇ ਚੌੜਾਈ ਤੇ ਤੀਰਾ ਤੇ ਗਲਾ, ਚਾਰ ਚੀਜ਼ਾਂ ਮਿਣੀਆਂ। ਤੇ ਬਸ ਤੁਸੀਂ ਇਹਨੂੰ ਮਿਣਨਾ ਤੇ ਇਹਨੂੰ ਕਰਨਾ ਤੇ ਬਸ ਫਿਰ ਸੋਹਣੀ ਸੋਹਣੀ ਇਹਦੀ ਸਟਿਚਿੰਗ ਕਰਦੇ ਹਾਂ, ਡਿਜ਼ਾਈਨਿੰਗ ਕਰਦੇ ਹਾਂ, ਠੀਕ ਹੈ। ਤੇ ਨੈਕਸਟ ਫਿਰ ਮੈਂ ਤੁਹਾਨੂੰ ਅਗਲੇ ਹੋਰ ਫਰੋਕਾਂ ਦੇ ਡਿਜ਼ਾਈਨ ਦੱਸੂੰਗੀ। ਤੇ ਇਹ ਫਰੋਕ ਦਾ ਬਸ ਆਪਾਂ ਇਹਦੇ ਚੁੰਡੀ ਧਾਗਾ ਖਿੱਚ ਕੇ ਵਲ ਪਾਉਣੇ ਆ, ਜਿਹਨੂੰ ਚੁੰਡੀ ਵਾਲੇ ਵਲ ਕਹਿ ਦਿੰਦੇ ਆ ਜਾਂ ਧਾਗਾ ਖਿੱਚ ਕੇ ਵਲ ਕਹਿ ਦਿੰਦੇ ਆ, ਠੀਕ ਹੈ ਜੀ। ਸੋ ਆਸ ਕਰਦੇ ਆ ਤੇ ਹੁਣ ਤੁਸੀਂ ਵੀ ਮੇਰੇ ਨਾਲ ਨਾਲ ਇਹਦੀ ਸਟਿਚਿੰਗ ਕਰੋਗੇ। ਤੇ ਨੈਕਸਟ ਆਪਾਂ ਅੱਗੇ ਕਰਦੇ ਹਾਂ ਹੁਣ ਇਹਦੀ ਸਟਿਚਿੰਗ। ਇਹ ਹੋ ਗਈ ਆਪਣੀ ਕਟਿੰਗ। ਪਲੀਜ਼ ਤੁਸੀਂ ਨਾਲ ਨਾਲ ਪ੍ਰੈਕਟੀਕਲ ਕਰਿਆ ਕਰੋ, ਠੀਕ ਹੈ ਜੀ। ਚਲੋ ਆਜੋ ਹੁਣ ਆਪਾਂ ਕਰਦੇ ਹਾਂ ਸਟਿਚਿੰਗ।